ਰਾਸ਼ਟਰੀ ਸਲੂਟ, ਸਲਾਮੀ ਛੱਤ।
ਜਨ ਗਣ ਮਨ ਅਧਿਨਾਇਕ ਜੈ ਹੇ ਭਾਰਤ ਭਾਗਯ ਵਿਧਾਤਾ। ਪੰਜਾਬ ਸਿੰਧ ਗੁਜਰਾਤ ਮਰਾਠਾ ਦ੍ਰਾਵਿੜ ਉਤਕਲ ਵੰਗ। ਵਿੰਧ ਹਿਮਾਚਲ ਯਮੁਨਾ ਗੰਗਾ ਊਛਲ ਜਲਧਿ ਤਰੰਗ। ਤਵ ਸ਼ੁਭ ਨਾਮੇ ਜਾਗੇ, ਤਬ ਸ਼ੁਭ ਆਸ਼ੀਸ਼ ਮਾਗੇ, ਗਾਏ ਤਬ ਜੈ ਗਾਥਾ। ਜਨ ਗਣ ਮੰਗਲਦਾਇਕ ਜੈ ਹੇ ਭਾਰਤ ਭਾਗਯ ਵਿਧਾਤਾ। ਜੈ ਹੇ ਜੈ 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 ਹੇ।
ਗਾਰਡ ਕੰਧੇ ਛੱਤ।
ਇੱਕ ਮਿੰਟ। ਇਹ ਤਾਂ ਇੱਧਰ।
ਆ ਜਾਓ ਜੀ।
ਮੈਂ ਸਾਰੇ ਦੇਸ਼ ਵਾਸੀਆਂ ਨੂੰ ਇਹ ਆਜ਼ਾਦੀ ਦੇ ਦਿਹਾੜੇ ਤੇ ਸਭ ਨੂੰ ਵਧਾਈ ਦਿੰਦਾ। ਸਾਡੇ ਹੈੱਡ ਲੈਵਲ ਤੱਕ ਸਾਰੇ ਕਿਤੇ ਝੰਡਾ ਰਲਾਇਆ ਜਾਂਦਾ। ਸਾਡਾ ਖੁਸ਼ੀ ਮਨਾਈ ਜਾਂਦੀ ਹੈ ਵੀ ਸਾਡਾ ਦੇਸ਼ ਉੱਨੀ ਸੌ ਸੰਤਾਲੀ ਨੂੰ ਆਜ਼ਾਦ ਹੋਇਆ ਸੀ। ਅਸੀਂ ਇਸ ਸੰਦੇਸ਼ ਨੂੰ ਸਾਰੇ ਹਿੰਦੁਸਤਾਨ 'ਚ, ਪਹਿਲਾਂ ਤਾਂ ਆਪਣੇ ਦਿੜਬੇ ਵਿੱਚ ਸਾਰੇ, ਫਿਰ ਪੰਜਾਬ ਵਿੱਚ, ਸਾਰੇ ਹਿੰਦੁਸਤਾਨ ਵਿੱਚ ਦੇਣਾ ਚਾਹੁੰਦੇ ਹਾਂ ਵੀ ਖੁਸ਼ੀਆਂ ਹੀ ਵੰਡਦੇ ਰਹੋ ਤੇ ਖੁਸ਼ੀਆਂ ਹੀ ਅਹ, ਰਹੋ। ਤੇ ਆਜ਼ਾਦ ਦੇਸ਼ ਆਪਣਾ ਇਹ ਸ਼ਹੀਦਾਂ ਨੇ ਕਰਾਇਆ ਸੀ ਤੇ ਉਹਨਾਂ ਦਾ ਨਿੱਘ ਅੱਜ ਅਸੀਂ ਮੰਨ ਰਹੇ ਹਾਂ। ਉਹਨਾਂ ਦਾ ਅਸੀਂ ਵੀ ਬਹੁਤ ਦਿਲਾਂ ਤੋਂ ਸ਼ਰਧਾਂਜਲੀ ਉਹਨਾਂ ਨੂੰ ਭੇਟ ਕਰਦੇ ਹਾਂ। ਇੰਨਾ ਕਹਿੰਦਾ ਹੋਇਆ, ਜੈ ਹਿੰਦ ਜੀ।
ਸੁਤੰਤਰਤਾ ਦਿਵਸ ਦੇ ਮੌਕੇ ਤੇ ਅਸੀਂ ਸਾਰਿਆਂ ਨੇ ਰਲ ਕੇ ਬਹੁਤ ਖੁਸ਼ੀ ਮਨਾਈ ਆ। ਸ਼ਹੀਦਾਂ ਦੀਆਂ ਕੁਰਬਾਨੀਆਂ ਕਰਕੇ ਅੱਜ ਅਸੀਂ ਸਾਰੇ ਆਜ਼ਾਦੀ ਮਹਿਸੂਸ ਕਰਦੇ ਹਾਂ। ਉਹਨਾਂ ਦੀ ਕੁਰਬਾਨੀ ਸਭ ਤੋਂ ਵੱਡੀ ਸੀ, ਤਾਂ ਹੀ ਅੱਜ ਅਸੀਂ ਸਾਰੇ ਖੁੱਲ੍ਹੀ ਹਵਾ ਦਾ ਨਿੱਘ ਮਾਣ ਰਹੇ ਹਾਂ। ਔਰ ਮੈਂ ਅੱਜ ਸਾਰੇ ਮੇਰੇ ਨਗਰ ਨਿਵਾਸੀਆਂ ਨੂੰ, ਮੁਹੱਲਾ ਨਿਵਾਸੀਆਂ ਨੂੰ ਤੇ ਪੂਰੇ ਦੇਸ਼ ਨੂੰ ਆਜ਼ਾਦੀ ਦੀਆਂ ਬਹੁਤ ਬਹੁਤ ਮੁਬਾਰਕਾਂ ਤੇ ਸ਼ੁਭਕਾਮਨਾਵਾਂ ਦਿੰਦਾ।
ਹਾਂਜੀ, ਇਹ ਸਾਹਿਬ, ਅੱਜ ਪੰਦਰਾਂ ਅਗਸਤ ਮਨਾਇਆ ਗਿਆ ਤੇ ਕੀ ਕਹਿਣਾ ਚਾਹ ਰਹੇ ਹੋ?
ਅੱਜ ਸਾਡਾ ਆਜ਼ਾਦੀ ਦਿਵਸ ਹੈ। ਅੱਜ ਸਾਰੇ ਅਸੀਂ ਰਲ ਮਿਲ ਕੇ ਇੱਥੇ ਆਜ਼ਾਦੀ ਦਿਵਸ ਦੀ ਖੁਸ਼ੀਆਂ ਜਿਹੜੇ ਹੈਗਾ ਬਟੋਰ ਰਹੇ ਹਾਂ ਤੇ ਇਹ ਸਾਰਾ ਜਿਹੜਾ ਸਿਹਰਾ ਹੈਗਾ, ਇਹ ਸਾਡੇ ਸਾਰੇ ਸ਼ਹੀਦਾਂ ਨੂੰ ਜਾਂਦਾ ਹੈ, ਜਿਨ੍ਹਾਂ ਕਰਕੇ ਅਸੀਂ ਇਹ ਤਿਉਹਾਰ ਜਿਹੜਾ ਹੈਗਾ, ਪੂਰਾ ਤਿਉਹਾਰ ਜਿਹੜਾ ਹੈਗਾ ਹਿੰਦੁਸਤਾਨ 'ਚ ਮਨਾਇਆ ਜਾਂਦਾ ਔਰ ਅਸੀਂ ਇੱਥੇ ਸਪੈਸ਼ਲ ਦਫ਼ਤਰ ਵੀ ਮਨਾਉਂਦੇ ਹਾਂ ਤੇ ਸਾਨੂੰ ਬੜੀ ਖੁਸ਼ੀ ਹੁੰਦੀ ਹੈ। ਇਸ ਮੌਕੇ ਤੇ ਅਸੀਂ ਲੋਕਾਂ ਨੂੰ ਜਿਹੜਾ ਹੈਗਾ ਬਹੁਤ ਬਹੁਤ ਮੁਬਾਰਕਾਂ ਦਿੰਦੇ ਹਾਂ।